ਕਹਿੰਦਾ ਪਹਾੜਾਂ ਦੇ ਸੀਨੇ ਤੇ ਮੈਂ ਤਾਂ چیرਾਂ ਜਿਵੇਂ ਆਪਣਾ ਸੀਨਾ ਨਾ ਰੱਖਦਾ ਹਾਂ ਤੂੰ ਝੀਲ ਪਹਾੜਾਂ ਦੇ ਸੀਨੇ ਚਮਕਦੇ ਪੱਥਰ ਤੈਨੂੰ ਮਿਲਣਗੇ ਮੈਂ چیرਾਂਗਾ ਆਪਣਾ ਸੀਨਾ ਚਮਕਦੌਇਆ ਖੁਦਾ ਮੈਨੂੰ ਮਿਲੇਗਾ ਰੱਬੀ ਨੂਰ ਮੈਨੂੰ ਮਿਲੇਗਾ ਰੱਬੀ ਗਿਆਨ ਮੈਨੂੰ ਮਿਲੇਗਾ ਹਿੰਦੂਆਂ ਨੂੰ ਸਮਝਾਉਣ ਦਾ ਤੇ ਕਹਿਣ ਦਾ ਢੰਗ ਨਹੀਂ ਆਇਆ ਭਈ ਹਨੂਮਾਨ ਨੇ ਆਪਣਾ ਸੀਨਾ چیرਿਆ ਔਰ ਰਾਮ ਨੂੰ ਪ੍ਰਗਟ ਕੀਤਾ ਗੱਲ ਉਹੀ ਹੈ ਹਨੂਮਾਨ ਦੇ ਨਾਲ ਵੀ ਜੋ ਗੱਲਬਾਤ ਕਰ ਰਿਹਾ ਪਰ ਮਿਥਿਹਾਸ ਜੋੜ ਦਿੱਤਾ ਹੈ ਕਹਿੰਦੇ ਨੇ ਪ੍ਰਸੰਨ ਹੋ ਕੇ ਖੁਸ਼ ਹੋ ਕੇ ਸੀਤਾ ਨੇ ਆਪਣੇ ਗਲ ਚੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਨੂੰ ਦੇ ਦਿੱਤੀ ਬਿਥੋਂ ਮਦਦ ਬਹੁਤ ਕੀਤੀ ਸੇਵਾ ਬਹੁਤ ਕੀਤੀ ਇਹ ਲੈ ਤਾਜ ਪੋਸ਼ੀ ਦੇ ਸਮੇਂ ਜਦ ਰਾਮ ਦੀ ਤਾਜ ਪੋਸ਼ੀ ਹੋ ਰਹੀ ਸੀ ਅਯੁੱਧਿਆ ਦੇ ਇਹ 12ਵਾਂ ਦੋ ਪੱਥਰ ਚੁਕਲੇ ਆਇਆ ਤੇ ਮਾਲਾ ਦਾ ਇੱਕ ਮੋਤੀ ਕੱਢ ਕੇ ਨਾ ਪੱਥਰ ਤੇ ਰੱਖ ਕੇ ਤੋੜਦਾ ਹੈ ਫਿਰ ਦੂਜਾ ਤੋੜਦਾ ਹੈ ਫਿਰ ਤੀਜਾ ਤੋੜਦਾ ਹੈ ਸੀਤਾ ਦੀ ਜ਼ਬਾਨ ਚੋਂ ਨਿਕਲਿਆ ਵਾਨਰ ਆਖਰ ਬੰਦਰ ਨਹੀਂ ਸੀ ਜਿਹਨੂੰ ਜੰਗਲੀ ਮਲਖ ਅਸੀਂ ਕਹਿੰਦੇ ਆ ਵਨਨਰ ਜੰਗਲ ਦੇ ਚ ਰਹਿਣ ਵਾਲਾ ਨਰ ਸ਼ਹਿਰ ਦੇ ਚ ਰਹਿਣ ਵਾਲਾ ਨਹੀਂ ਪਿੰਡ ਦੇ ਚ ਰਹਿਣ ਵਾਲਾ ਨਹੀਂ ਵਾਨਰ ਵਨ ਦੇ ਚ ਰਹਿਣ ਵਾਲਾ ਬਨ ਦੇ ਚ ਰਹਿਣ ਵਾਲਾ ਬਨ ਨਰ ਜੰਗਲ ਦਾ ਆਦਮੀ ਜੰਗਲ ਦੇ ਚ ਰਹਿਣ ਵਾਲਾ ਬੰਦਰ ਨਹੀਂ ਸੀ ਮਨੁੱਖ ਸੀ ਔਰ ਇਸ ਤਰ੍ਹਾਂ ਦੀ ਉੱਚੀ ਜ਼ਿੰਦਗੀ ਤੇ ਸੋਚ ਨਹੀਂ ਕਿਸੇ ਮਨੁੱਖ ਦੇ ਨਾਲ ਹੀ ਉਮੀਦ ਜੋੜੀ ਜਾ ਸਕਦੀ ਬੰਦਰਾਂ ਨਾਲ ਨਹੀਂ ਸੀਤਾ ਨੇ ਕਿਹਾ ਹਨੂਮੰਤ ਇਤਨੀ ਕੀਮਤੀ ਤੈਨੂੰ ਮੈਂ ਮਾਲਾ ਦਿੱਤੇ। ਔਰੇ ਮਾਲਾ ਰਾਮਨੋ ਵੀ ਬੜੀ ਪਿਆਰੀ। ਉਹਨੇ ਤੋਹਫਾ ਜਾਣ ਕੇ ਮੈਨੂੰ ਦਿੱਤੀ ਤੇ ਮੈਂ ਤੇਰੀ ਸੇਵਾ ਤੇ ਖੁਸ਼ ਹੋ ਕੇ ਤੈਨੂੰ ਦਿੱਤੀ। ਤੂੰ ਮੇਰੇ ਸਾਹਮਣੇ ਇਸ ਮਾਲਾ ਦੀ ਦਿੱਤੀ ਹੋਈ ਸਵਾਦ ਦੀ ਤੋਹਿੰਨ ਕਰ ਰਹੇਂ, ਤੋੜੀ ਜਾ ਰਹੇਂ, ਤੋੜੀ ਜਾ ਰਹੇਂ ਕਿਉਂ? ਹਨੂਮਾਨ ਨੇ ਕਿਹਾ ਕਿ ਮੈਂ ਰਾਮ ਦੇਖ ਰਹੇ ਆ ਇਹਦੇ ਚ ਰਾਮ ਹੈ ਕਿ ਨਹੀਂ ਤੋ ਸੀਤਾ ਕਹਿੰਦੀ ਇਤਨੀ ਸਮਝ ਹੋਣੀ ਚਾਹੀਦੀ ਹੈ ਜੜ ਚੀਜ਼ ਦੇ ਚ ਰਾਮ ਨਹੀਂ ਆਉਂਦਾ ਮੋਤੀ ਜੜ ਨੇ ਜੜ ਦੇ ਚ ਰਾਮ ਨਹੀਂ ਆਉਂਦਾ ਇਤਨੀ ਕੇ ਸਮਝ ਹੋਣੀ ਚਾਹੀਦੀ ਹੈ ਮਾਲਾ ਚੁੱਕ ਕੇ ਪਰੇ ਪਵਾਈ ਕਹਿੰ ਲੈ ਕਿ ਜੇ ਦੇ ਚ ਰਾਮ ਨਹੀਂ ਤਾਂ ਫਿਰ ਮੈਂ ਕੀ ਕਰਨਾ ਐ ਲੋ ਫਿਰ ਤੋ ਸੀਤਾ ਵੀ ਪੜੀ ਲਿਖੀ ਸੋਜਵਾਨ ਕਹਿੰਦਾ ਹਨਵੰਦ ਇਹ ਸਰੀਰ ਜੜ ਹੈ ਪੰਨੇ ਦੇ ਪੰਨੇ ਤਤ ਜੜ ਨੇ ਅਗਨੀ ਜੜ ਹੈ ਪਾਣੀ ਜੜ ਹੈ ਧਰਤੀ ਜੜ ਹੈ ਆਕਾਸ਼ ਜੜ ਹੈ ਪਵਨ ਜੜ ਹੈ ਤੇ ਪੰਜ ਤਤਾਂ ਦਾ ਇਹ ਸਰੀਰ ਹੈ ਤੇ ਜਿਸ ਦੇਚ ਸ਼ਾਂਤ ਨਹੀਂ ਹੈ ਤੂੰ ਕਹਿੰਦਾ ਮੈਨੂੰ ਨਹੀਂ ਚਾਹੀਦਾ ਤੂੰ ਫਿਰ ਇਹ ਸਰੀਰ ਕਿਉਂ ਰੱਖਿਆ ਹੈ ਇਹ ਵੀ ਜੜ ਹੈ ਇਹਨੂੰ ਕਹ ਚੁੱਕੀ ਫਿਰਦਾ ਉਹ ਥੋੜੀ ਰੋਸ ਦੇ ਚਾਹੀਏ ਬੇਇਕ ਤੇ ਗਲਤੀ ਕੀਤੀ ਇਸਨੇ ਮੈਂ ਇਤਨੀ ਕੀਮਤੀ ਸੌਗਾਤ ਦਿੱਤੀ ਇਸਨੇ ਤੋੜੀ ਕਿ ਉਲਟਾ ਜਿਹੜੀ ਗੱਲ ਕਰ ਰਿਹਾ ਉਹ ਨਾਲ ਸਮਝੀਦੀ ਹੈ ਨਾਲ ਸਮਝੀਦੀ ਨਹੀਂ ਕਰ ਰਿਹਾ ਸੀ ਇਹ ਸਰੀਰ ਜੜ ਹੈ ਫਿਰ ਇਹ ਕਿਉਂ ਰੱਖਿਆ ਹੋਇਆ ਹੈ ਹਨੂਮਾਨ ਕਹਿੰਦਾ ਮਾਂ ਗੱਲ ਸੁਣ ਅਗਰ ਸਰੀਰ ਦੇਸ਼ ਰਾਮ ਨਹੀਂ ਤਾਂ ਮੈਨੂੰ ਇਸ ਸਰੀਰ ਦੀ ਵੀ ਲੋੜ ਨਹੀਂ ਮੈਂ ਇਹਦੇ ਵੀ ਟੁਕੜੇ ਕਰ ਦਿਆਂਗਾ ਕਿੰਨੇ ਇਤਨਾ ਜਜ਼ਬਿਆਂ ਨਾਲ ਭਰੇ ਹੈ ਉਹਦੀ ਰੋਮ ਰੋਮ ਜ਼ਬਾਨ ਬਣ ਗਈ ਹਰ ਰੋਮ ਦੇ ਚਰਾਮ ਦੀ ਧੋਨੀ ਨਿਕਲੇ ਗੁਰਮੁਖ ਰੋਮ ਰੋਮ ਹਰ ਧਿਆਵੇ ਕਈ ਵਾਰ ਜਜ਼ਬੇ ਇਤਨੇ ਉਮੜਦੇ ਨੇ ਪਿਆਰ ਅੰਦਰੋਂ ਇਤਨਾ ਉਮੜਦਾ ਹੈ ਉਹਨੂੰ ਇੱਕ ਨਿੱਕੀ ਜਿਹੀ ਜ਼ਬਾਨ ਪ੍ਰਗਟ ਕਰਨ ਦੇ ਵਿੱਚ ਅਸਮਰਥ ਹੋ ਜਾਂਦੀ ਹੈ ਜਿਵੇਂ ਪਿੱਛੇ ਹੜ ਆ ਰਿਹਾ ਹੋਵੇ ਪਾਣੀ ਦਾ ਯੋ ਕਿਦਰੇ 1 ਇੰਚ ਪਾਈਪ ਦੇ ਚ ਜੋ ਹੈ ਲਗਾਈਏ ਉਸ ਨੂੰ ਗੁਜ਼ਾਰੀਏ ਕਿੱਥੇ ਐਨਾ ਪਿੱਛੇ ਹੜਾ ਰਹੇ ਜਜ਼ਬਿਆਂ ਦਾ ਹੜ ਭਾਵਨਾਵਾਂ ਦਾ ਹੜ ਪ੍ਰੇਮ ਦਾ ਹੜ ਜਦ ਉਛਲ ਪੈਂਦਾ ਹੈ ਇਹ ਜ਼ਬਾਨ ਛੋਟੀ ਬਹਿ ਜਾਂਦੀ ਇੱਕ ਇੱਕ ਰੌਮ ਰਸਨਾ ਬਣ ਜਾਂਦੀ ਮੈਂ ਗ੍ਰੰਥਾਂ ਵਿੱਚ ਪੜਿਆ ਐ ਸਾਸੇ ਪਰ ਮੇਰੀ ਤਰਕ ਬੁੱਧੀ ਰਹੀ ਹੈ ਬਚਪਨ ਤੋਂ ਮੈਂ ਮੰਨਦਾ ਨਹੀਂ ਸੀ ऐसा मैं मंदा नहीं से पढ़ा मैं स्वामी राम तीर्थ बारे भी सी पढ़ा मैं संत बाबा अतर सिंह बारे भी सी सेवादार रात नु संत बाबा अतर सिंह ਦੇ ਕਮਰੇ ਚਲਾ ਗਿਆ ਗਿਆ ਇਸ ਵਾਸਤੇ ਕਮਰੇ ਚ ਆਵਾਜ਼ ਆ ਰਹੀ ਸੀ ਵਾਹਿਗੁਰੂ ਵਾਹਿਗੁਰੂ ਤੇ ਸੇਵਾਦਾਰ ਨੇ ਸੋਚਿਆ ਬਾਬਾ ਜੀ ਤੇ ਸੌ ਰਹੇ ਨੇ ਨੀਂਦੇ ਚ ਨੇ ਕੋਈ ਹੋਰ ਆਦਮੀ ਚਲਾ ਗਿਆ ਅੰਦਰ ਵਾਇਗਰੂ ਵਾਇਗਰੂ ਜਪ ਰਿਹਾ ਤੇ ਬਾਬਾ ਜੀ ਦੀ ਨੀਂਦ ਖਰਾਬ ਕਰੇਗਾ ਕਿਸੇ ਹੋਰ ਜਗ੍ਹਾ ਉਸ ਨੂੰ ਬੈਠਣਾ ਚਾਹੀਦਾ ਹੈ ਇਸ ਬੋਲੇ ਕੇ ਸੇਵਾਦਾਰ ਸੰਤ ਅਤਰ ਸਿੰਘ ਜੀ ਦੇ ਕਮਰੇ ਚਲਾ ਗਿਆ ਬਈ ਉਹਨਾਂ ਨੇ ਕਹਾ ਜੇ ਤੂੰ ਨਾਮ ਜਪਣਾ ਵੀ ਹੈ ਤੇ ਬਾਹਰ ਆ ਕੇ ਬੈਠ ਕਿਸੇ ਹੋਰ ਕਮਰੇ 'ਚ ਬੈਠ ਜਿੱਥੇ ਬਾਬਾ ਜੀ ਸੁੱਤੇ ਬੈਣ ਉੱਥੇ ਜਪਦਾ ਹੈ ਪਰ ਕਮਰੇ 'ਚ ਕੀ ਦੇਖਦਾ ਕੱਲੇ ਬਾਬਾ ਜੀ ਨੇ ਔਰ ਸਰੀਰ ਦੇ ਚੋਂ ਆਵਾਜ਼ ਆ ਰਹੀ ਹੈ ਵਾਹਿਗੁਰੂ ਵਾਹਿਗੁਰੂ ਮਉ ਬੰਦ ਸੀ ਇੱਕ ਇੱਕ ਰੋਮ ਰਸਨਾ ਬਣੀ ਹੋਈ ਸੀ ਰੌਂਟੇ ਖੜੇ ਸਨ ਅਭਿਆਸੀਆਂ ਕੋਲ ਮੈਂ ਸੁਣਿਆ ਔਰ ਇਹ ਭਗਤ ਮਾਲਿਚ ਪੜਿਆ ਲੇਕਿਨ ਵਿਸ਼ਵਾਸ ਨਹੀਂ ਬਜਦਾ ਸੀ ਫਿਰ ਇਨ੍ਹਾਂ ਅੱਖਾਂ ਨੇ ਇੱਕ ਦੋ ਪੁਰਸ਼ ਦੇਖੇ ਨੇ ਔਰ ਅਜੇ ਵੀ ਮੌਜੂਦ ਜਿਨ੍ਹਾਂ ਦੀ ਮੈਂ ਇਹ ਦਸ਼ਾ ਦੇਖੀ ਜਿਨ੍ਹਾਂ ਦੀ ਮੈਂ ਇਹ ਹਾਲਤ ਦੇਖੀ ਐਸੀ ਹਾਲਤ ਦੇਖ ਕੇ ਸਭ ਤੋਂ ਪਹਿਲੇ ਜੋ ਮੈਨੂੰ ਦਿਖਾਈ ਦਿੱਤਾ ਆਪਣੀ ਭੁੱਲ ਦਿਖਾਈ ਦਿੱਤੀ ਆਪਣੀ ਮੂਰਖਤਾ ਦਿਖਾਈ ਦਿੱਤੀ ਮੈਂ ਕਿਹਾ ਨਹੀਂ ਇਹ ਜੋ ਬਾਣੀ ਕਹਿ ਰਹੀ ਹੈ ਗੁਰਮੁਖ ਰੋਮ ਰੋਮ ਹਰਦੇ ਆਵੇ ਗੁਰਮੁਖ ਇਤਨਾ ਜਜ਼ਬਿਆਂ ਨਾਲ ਭਰ ਜਾਂਦਾ ਇਤਨੀ ਭਾਵਨਾਵਾਂ ਨਾਲ ਭਰ ਜਾਂਦਾ ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ ਰੋਮ ਰੋਮ ਰਸਨਾ ਬਣ ਜਾਂਦੀ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਥਾਂ ਤੇ ਫਰਿਆਦ ਕੀਤੀ ਹੈ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਹਰ ਜਸ ਸੁਣੀਏ ਅਬ ਨਾ ਸਹੀ ਰਾਨ ਤੂੰ ਦੋ ਕੰਨ ਦਿੱਤੇ ਨੇ ਮੈਨੂੰ ਤੇ ਕੋਈ ਥਾਂ ਮੈਂ ਤੇਰਾ ਜਸ ਸੁਣ ਸਕਦਾ ਚਾਰੇ ਪਾਸੇ ਜਿੱਥੇ ਵੀ ਪ੍ਰਾਣ ਰਾਹੀਂ ਪ੍ਰਾਣ ਰਾਹੀਂ ਕਿਸੇ ਵੀ ਸੰਤ ਦੇ ਕਲਾਮ ਰਾਹੀਂ اے ਪ੍ਰਭੂ ਤੇਰੀ ਸਦਾ ਗੂੰਜ ਰਹੀ ਹੋਵੇ ਤੇਰਾ ਤੇਰੇ ਨਾਮ ਦੀ ਚਰਚਾ ਹੋ ਰਹੀ ਹੋਵੇ ਮੈਂ ਸੁਣਨਾ ਚਾਹੁੰਦਾ ਤੁਸੀਂ ਦੋਈ ਕੰਨ ਦਿੱਤੇ ਨੇ ਇੱਕੋ ਹੀ ਜਗ੍ਹਾ ਮੈਂ ਸੁਣ ਸਕਦਾ ਗੁਰੂ ਅਰਜਨ ਦੇਵ ਜੀ ਕੋਪ ਕਰਨ ਦੀ ਜੇ ਪ੍ਰਭ ਸੁਆਮੀ ਇਹ ਪ੍ਰਭ ਮੈਨੂੰ ਕਰੋੜਾਂ ਕੰਨ ਦੇ ਇਹਨਾਂ ਦੋ ਕੰਨਾਂ ਨਾਲ ਗੱਲ ਨਹੀਂ ਬਣਦੀ ਕੀ ਕਰੋਗੇ ਕਰੋੜਾਂ ਕੰਨਾਂ ਨਾਲ ਕੀ ਕਰੋਗੇ ਹਰ ਜਸ ਸੁਣੀਏ ਅਵਨਾਸੀ ਰਾਮ ਤੇਰੇ ਜਸ ਵਿੱਚ ਇਤਨਾ ਆਨੰਦ ਹੈ ਆਨੰਦ ਹੈ ਆਨੰਦ ਦਾ ਸਾਧਰੇ ਪਰ ਕੀ ਕਰਾਂ ਕੰਨਾਂ ਦੇ ਦੋ ਕਟੋਰੇ ਬੜੇ ਛੋਟੇ ਨੇ ਮੈਨੂੰ ਕਰੋੜਾਂ ਕੰਨ ਦੇ ਮੈਂ ਹਰ ਪਾਸੇ ਸੁਣਾ ਔਰ ਉਸ ਲੰਬੇ ਛੋੜੇ ਸ਼ਬਦ ਦੇ ਸਤਿਗੁਰ ਨੇ ਮੰਗੇ ਮੈਨੂੰ ਕਰੋੜਾਂ ਜ਼ੁਬਾਨ ਦੇ ਕੀ ਇੱਕ ਜ਼ੁਬਾਨ ਦਿੱਤੀ ਤੇਰੇ ਨਾਮ ਜਪਣ ਦੇ ਜੀਤਨਾ ਰਸ ਇਤਨਾ ਆਨੰਦ ਇੱਕੋ ਜੁਬਾਨ ਤੋਂ ਦੇ ਦਿੱਤੀ ਮੈਨੂੰ ਕਰੋੜਾਂ ਦੇ ਭਾਈ ਗੁਰਦਾਸ ਵੀ ਐਸਾ ਕਹਿੰਦੇ ਕੰਨ ਕਰੋੜਾਂ ਹੀ ਰੋਮ ਨੇ ਸਰੀਰ ਦੇ ਬਣ ਜਾਂਦੇ ਨੇ ਇੱਕ ਇੱਕ ਰੋਮ ਰਸਨਾ ਬਣ ਜਾਂਦੀ ਹੈ ਗੁਰੂ ਮੰਕਰਮ ਰਾਮ ਹਰਿਆ ਦੇ ਟਿੜੀ ਗੜਵਾਲਾ ਦਾ ਰਾਜਾ ਤੇ ਸਵਾਮੀ ਰਾਮ ਤੀਰਥ ਨੂੰ ਪਾਗਲ ਸਮਝ ਬੈਠਾ ਸੀ ਉਹਦੇ ਦੀ ਰੌਂਗ ਰੌਂਗ ਦੇ ਚੋਂ ਰਾਮ ਦੀ ਧੁਨ ਨਿਕਲੇ ਸੀ ਰਾਤ ਦਾ ਵਕਤ ਉਹਨਾਂ ਦੇ ਮਹਿਮਾਨਖਾਨੇ ਠਹਿਰੇ ਆਇਆ ਠਹਿਰਾਇਆ ਉਹਨਾਂ ਨੇ ਪਰ ਇਹ ਧੁਨੀ ਸੁਣ ਕੇ ਰਾਜਾ ਵੀ ਹੈਰਾਨ ਹੋਇਆ ਮੈਂ ਕੋਈ ਪਾਗਲ ਬੰਦਾ ਤੇ ਨਹੀਂ ਵਾਰ ਲਿਆ ਕਿਸੇ ਪਾਗਲ ਬੰਦੇ ਨਾਲ ਤੇ ਦੋਸਤੀ ਨਹੀਂ ਕਰ ਲਈ ਇਹ ਪ੍ਰੋਫੈਸਰ ਪੂਰਨ ਸਿੰਘ ਨੇ ਸਾਰੀ ਵਾਰਤਾ ਲਿਖੀ ਸਵਾਮੀ ਰਾਮ ਤੀਰਥ ਦੀ ਤੋਂ ਕਹਿੰਦੇ ਤਾਂ ਮਰਾਦ ਜਦ ਰੋਮ ਰੋਮ ਦੇ ਚ ਰਾਮ ਦੀ ਧੁਨ ਪ੍ਰਗਟ ਹੋਈ ਤਾਂ ਹੱਥ ਜੋੜਨੇ ਪੈ ਗਏ ਸੀਤਾ ਨੂੰ ਵੀ ਹਾਂ ਸਰੀਰ ਭਾਵੇਂ ਜੜ ਹੈ ਹਨਵੰਤ ਇਸ ਜੜ ਦੇ ਵਿੱਚ ਵੀ ਰਾਮ ਹੈ ਬਾਹੇ ਪੱਥਰ ਜੜ ਹੈ ਉਸ ਵਿੱਚ ਵੀ ਰਾਮ ਹੈ ਕੋਈ ਅਸੀ ਜਗਾ ਨਹੀਂ ਜੇ ਦੇ ਚਰਾਮ ਨਹੀਂ ਹੈ ਰਾਮ ਤੋਂ ਬਿਨਾ ਕੁਝ ਵੀ ਨਹੀਂ ਹੈ ਸਭ ਕੁਝ ਤੇ ਰਾਮ ਵਿੱਚ ਹੈ ਸਭ ਕੁਝ ਤੇ ਪਰਮਾਤਮਾ ਵਿੱਚ ਹੈ ਉੱਥੇ ਸੀਤਾ ਦੇ ਹੱਥ ਜੁੜ ਗਏ ਗਾਲिब ਕਹਿੰਦਾ ਸੁਖਾਨ ਕਹਿ ਨਹੀਂ ਸਕਤੇ ਜੋ ਹਉ ਜੋ ਜੋਹਰ ਕਾ ਜਿਗਰ ਕਾ ਹਮ ਨਹੀਂ ਰਖਤੇ ਜੋ ਖੋਦੇ ਜਾ ਕੇ ਮੈਦਨ ਕੋ ਪਹਾੜਾਂ ਦੇ ਸੀਨੇ ਮੈਂ ਤਾਂ ਚੀਰਾ ਜੇ ਮੈਂ ਆਪਣਾ ਸੀਨਾ ਨਹੀਂ ਰਖਦਾ जद भी प्रभु का नाम प्रगट दा, अपने सीने चो ही प्रगट आ खुदाई करनी पेंदी है। ठीक है मनुख ने जमीन की खुदाई की जमीन ने बड़ा धन दिता है पहाड़ा ने बहुत कुछ दिता है सागर ने बहुत कुछ दिता है और दे आसमान तो अजे तो भावे मनुख मिट्टी ले आए पता है कल की ले आवे लेकिन जो कुछ ले आएगा, लोड़ा भी लोड़ा की पूर्ति होगी आनंद नहीं मिलेगा सुख नहीं मिलेगा ਉਹ ਤੇ ਲੱਭੇਗਾ ਜਦ ਜੀਵਨ ਦੇ ਚ ਖੋਜ ਕਰੇਗਾ ਤਾਂ ਪਤਸ਼ਾਹ ਦੀ ਬਾਣੀ ਕਹਿੰਦੀ ਹੈ ਇਸ ਮਨ ਕੋ ਕੋਈ ਖੋਜੋ ਭਾਈ ਮਨ ਖੋਜਤ ਨਾਮ ਨਾ ਲਗਾਈ ਇਸ ਦੀ ਖੋਜ ਕਿਵੇਂ ਕਰੀਏ ਕਿਸ ਢੰਗ ਨਾਲ ਕਰੀਏ ਇਸ ਨੂੰ ਲੜੀਵਾਰ ਮੈਂ ਸ਼ਾਮ ਦੇ ਸਮੇਂ ਤੁਹਾਡੇ ਸਾਹਮਣੇ ਰੱਖਣਾ ਤਾਂ ਕਿ ਤੁਹਾਡੇ ਵਿੱਚ ਕੋਈ ਇੱਕਾ ਦੇ ਵੀ ਫੈਸਲਾ ਕਰ ਲਵੇ ਮੈਂ ਹੁਣ ਇਸ ਤਰ੍ਹਾਂ ਦੀ ਖੋਜ ਕਰਨੀ ਹੈ ਕਰਨੀ ਹੈ तो फिर एक कथा कीती हुई सफल हो गई कीता हुआ सत्संग सफल होया क्योंकि बुथेरेयां तो उम्मीद नहीं है ये भी मैं अर्ज करना बड़े-बड़े अवतारी पुरुषानें यत्न कीते ने बड़े-बड़े संत जना ने यत्न कीते ने मनुख जमीन देसी लबदा रह जांदा है बाहर ही लबदा देंदा अपने अंदर चात नहीं मारता मैं एक दफा फिर दोहरावा पदार्थ लबणा 12वां लबणा पड़ेगा लबणा चाहिदा है ਪਰਮਾਤਮਾ ਲੱਭਣਾ ਅੰਦਰੋਂ ਲੱਭਣਾ ਪਏਗਾ ਬਾਹਰੋਂ ਨਹੀਂ ਮਿਲੇਗਾ ਬਾਹਰ ਟੋਲੇ ਸੋ ਭਰਮ ਬੁਲਾਈ ਗੁਰ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਕਾਹੇ ਰੇ ਬੰਦ ਖੋਜਨ ਜਾਈ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਇ ਬੜੀ ਕੀਮਤੀ ਪੰਕਤੀ ਤਨ ਮੇ ਮਨਵਾ ਮਨ ਮੇ ਸਾਚਾ ਸੋ ਸਾਚਾ ਮਿਲ ਸਾਚੇ ਰਾਚਾ ਤਨ ਵਿੱਚ ਮਨ ਹੈ ਮਨ ਵਿੱਚ ਸੱਚ ਹੈ ਮਨ ਦੇ ਜਮਾਨਾ ਹੈ ਮਨ ਦੇ ਪਰਮਾਤਮਾ ਹੈ ਖੋਜ ਕਰੋ ਔਰ ਜਿਸ ਦਿਨ ਖੋਜ ਕਰਦੇ ਆ ਉਸ ਦਿਨ ਫਿਰ ਮਨ ਜੋਤ ਸਰੂਪ ਹੋ ਜਾਂਦਾ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਇਹ ਖੋਜ ਕਿਵੇਂ ਕਰੀਏ ਧੰਗੁਰ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ ਸਮਝਾਉਂਦੇ ਨੇ ਇਹ ਲੜੀਵਾਰ ਵਿਚਾਰ ਦਾਸ ਸ਼ਾਮ ਦੇ ਸਮੇਂ ਤੁਹਾਡੇ ਸਾਹਮਣੇ ਰੱਖਿਆ ਕਰੇਗਾ ਕੱਲ ਫਿਰ ਇਸੇ ਤਰੀਕੇ ਨਾਲ ਹਾਜ਼ਰੀ ਭਰਾਂਗੇ ਇੱਥੇ ਹੀ ਸਮਾਪਤੀ ਹੈ ਹੁਬ ਸਮੇਂ ਸਰ